ਪੱਲੇ ਬੰਨ ਦਰਗਾਹੀ ਖਰਚਾ, ਵਾਟਾਂ ਤੇਰੀਆਂ ਦੂਰ ਦੀਆਂ। ਪੱਲੇ ਬੰਨ ਦਰਗਾਹੀ ਖਰਚਾ, ਵਾਟਾਂ ਤੇਰੀਆਂ ਦੂਰ ਦੀਆਂ। ਪੱਲੇ ਬੰਨ ਦਰਗਾਹੀ ਖਰਚਾ, ਵਾਟਾਂ ਤੇਰੀਆਂ ਦੂਰ ਦੀਆਂ। ਉਥੇ ਅਮਲਾਂ ਤੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉਥੇ ਅਮਲਾਂ ਤੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਹੋ ਜਿਹੜੇ ਅੰਮ੍ਰਿਤ ਵੇਲੇ ਜਾਗਦੇ, ਗੁਰਾਂ ਦੇ ਕੋਲੋਂ ਦਾਤਾਂ ਲੈਣਗੇ। ਜਿਹੜੇ ਅੰਮ੍ਰਿਤ ਵੇਲੇ ਜਾਗਦੇ, ਗੁਰਾਂ ਦੇ ਕੋਲੋਂ ਦਾਤਾਂ ਲੈਣਗੇ, ਗੁਰਾਂ ਦੇ ਕੋਲੋਂ ਦਾਤਾਂ ਲੈਣਗੇ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ, ਨੀ ਔਖੇ ਵੇਲੇ ਕੰਮ ਆਊਗਾ। ਜੀਭਾ ਨਾਮ ਜਪਣ ਨੂੰ ਲਾਈ, ਹੱਥ ਲਾਏ ਸੇਵਾ ਵਾਸਤੇ। ਜੀਭਾ ਨਾਮ ਜਪਣ ਨੂੰ ਲਾਈ, ਹੱਥ ਲਾਏ ਸੇਵਾ ਵਾਸਤੇ, ਜੀ ਹੱਥ ਲਾਏ ਸੇਵਾ ਵਾਸਤੇ। ਜੇ ਤੂੰ ਨਾਮ ਨਾ ਜਪੇਂਗੀ ਜੀਭਾ ਮੇਰੀਏ, ਤਿਲ ਤਿਲ ਕੱਟੀ ਜਾਏਂਗੀ। ਜੇ ਤੂੰ ਨਾਮ ਨਾ ਜਪੇਂਗੀ ਜੀਭਾ ਮੇਰੀਏ, ਤਿਲ ਤਿਲ ਕੱਟੀ ਜਾਏਂਗੀ। ਜੇ ਤੂੰ ਨਾਮ ਨਾ ਜਪੇਂਗੀ ਜੀਭਾ ਮੇਰੀਏ, ਤਿਲ ਤਿਲ ਕੱਟੀ ਜਾਏਂਗੀ। ਪੱਲੇ ਬੰਨ ਦਰਗਾਹੀ ਖਰਚਾ, ਵਾਟਾਂ ਤੇਰੀਆਂ ਦੂਰ ਦੀਆਂ। ਪੱਲੇ ਬੰਨ ਦਰਗਾਹੀ ਖਰਚਾ, ਵਾਟਾਂ ਤੇਰੀਆਂ ਦੂਰ ਦੀਆਂ। ਪੱਲੇ ਬੰਨ ਦਰਗਾਹੀ ਖਰਚਾ, ਵਾਟਾਂ ਤੇਰੀਆਂ ਦੂਰ ਦੀਆਂ। ਜੀ ਵਾਟਾਂ ਤੇਰੀਆਂ ਦੂਰ ਦੀਆਂ, ਜੀ ਵਾਟਾਂ ਤੇਰੀਆਂ ਦੂਰ ਦੀਆਂ।